ਜੀ, ਬਹੁਤ ਸੋਹਣਾ ਆਰਟੀਕਲ ਆਇਆ ਜੀ WOOMADE brand ਦਾ, ਸੁਪੀਰੀਅਰ ਕਾਟਨ ਹੈ, WOOMADE brand ਦਾ ਆਰਟੀਕਲ ਆਇਆ ਜੀ। ਡਿਜ਼ਾਈਨਿੰਗ ਦੇਖੋ ਜੀ, ਫਰੰਟ ਬੈਕ ਪ੍ਰਿੰਟ ਆਊਗਾ, ਡਿਜੀਟਲ ਪ੍ਰਿੰਟ ਹੈ ਵਿਦ ਆਰੀ ਦਾ ਵਰਕ ਹੈ ਜੀ। ਫਰੰਟ ਬੈਕ ਪ੍ਰਿੰਟ ਹੈ, ਡਿਜੀਟਲ ਪ੍ਰਿੰਟ ਦੇ ਵਿੱਚ ਹੈ ਜੀ। ਬਹੁਤ ਸੋਹਣੀ ਕਲੈਕਸ਼ਨ ਆਈ ਹੈ WOOMADE brand ਦੀ, ਸੁਪੀਰੀਅਰ ਕਾਟਨ ਹੈ ਜੀ। ਕੱਪੜਾ ਬਹੁਤ ਸੋਹਣਾ ਹੁੰਦਾ ਜੀ ਇਹਦਾ। ਲਓ ਜੀ, WOOMADE brand ਹੈ, ਸਾਰੇ ਜਾਣਦੇ ਆ, ਬਹੁਤ ਨਾਮਦਾਰ ਬ੍ਰਾਂਡ ਹੈਗਾ, ਕੰਪਨੀ ਕੁਆਲਿਟੀ ਟੌਪ ਕਲਾਸ। ਦੁਪੱਟਾ ਮਸਲੀਨ ਦਾ ਜੀ। ਕਲਰ ਦੇਖੋ ਜੀ, ਚਾਰੇ ਕਲਰ ਬਹੁਤ ਸੋਹਣੇ ਆਏ ਨੇ। ਪਲੇਨ ਬਾਟਮ ਹੈ ਤਿੰਨ ਮੀਟਰ, ਤਿੰਨ ਮੀਟਰ ਦੀ ਸ਼ਰਟ ਹੈ, ਤਿੰਨ ਮੀਟਰ ਦੀ ਸਲਵਾਰ ਹੈ ਜੀ। ਲਓ ਜੀ, ਕਲਰ ਦੇਖੋ ਜੀ, ਬਹੁਤ ਸੋਹਣੇ ਕਲਰ ਨੇ, ਚਾਰੇ ਕਲਰ ਬਹੁਤ ਸੋਹਣੇ ਆਏ ਨੇ, ਚਾਰ ਕਲਰ ਨੇ, ਕਲਰ ਬਹੁਤ ਸੋਹਣੇ ਆਏ ਨੇ। ਦੁਪੱਟਾ ਵਗੈਰਾ ਏ ਕਲਾਸ ਬਣਿਆ ਹੋਇਆ ਜੀ। ਲਓ ਜੀ, ਜਲਦੀ ਜਲਦੀ ਸਕਰੀਨਸ਼ਾਟ ਲਈ ਚਲੋ, ਬੁੱਕ ਚਲੋ ਜੀ। ਨੇੜੇ ਤੋਂ ਹੋ ਕੇ ਦੇਖੋ, ਪ੍ਰਿੰਟਿੰਗ ਬਹੁਤ ਸੋਹਣੀ ਆਈ ਹੈ ਜੀ। ਲਓ ਜੀ, ਲਓ ਜੀ, ਬਹੁਤ ਸੋਹਣੇ ਕਲਰ ਆਏ ਨੇ, ਚਾਰ ਕਲਰ ਨੇ ਜੀ। ਪ੍ਰਿੰਟ ਡਿਜੀਟਲ ਦੇ ਵਿੱਚ ਹੈ ਜੀ। ਦੁਪੱਟਾ ਮਸਲੀਨ ਦਾ ਆਊਗਾ, ਡਿਜੀਟਲ ਪ੍ਰਿੰਟ ਦਾ, ਢਾਈ ਮੀਟਰ ਦਾ ਦੁਪੱਟਾ ਆਊਗਾ ਜੀ। ਚਾਰੇ ਕਲਰ ਬਹੁਤ ਸੋਹਣੇ ਨੇ, ਜਲਦੀ ਜਲਦੀ ਦੇਖੀ ਚਲੋ, ਬੁੱਕ ਕਰ ਚਲੋ ਜੀ। ਲਓ ਜੀ, ਬਹੁਤ ਸੋਹਣੇ ਚਾਰ ਕਲਰ ਆਏ ਨੇ। ਪ੍ਰਾਈਸ ਹੈਗਾ ਜੀ ਬਾਈ ਸੌ ਨੱਬੇ, ਬਾਈ ਸੌ ਨੱਬੇ ਹੈਗਾ ਮਾਰਕੀਟ ਦਾ ਪ੍ਰਾਈਸ, ਆਪਣੇ ਕੋਲ ਹੈਗਾ ਸਿਰਫ ਔਰ ਸਿਰਫ ਸੋਲਾਂ ਸੌ ਪੰਜਾਹ ਰੁਪਏ ਦੇ ਵਿੱਚ ਜੀ। ਸਿਰਫ ਔਰ ਸਿਰਫ ਸੋਲਾਂ ਸੌ ਪੰਜਾਹ ਰੁਪਏ ਦੇ ਵਿੱਚ ਹੈ ਜੀ। ਦੁਪੱਟਾ ਮਸਲੀਨ ਦਾ, ਡਿਜੀਟਲ ਪ੍ਰਿੰਟ ਦਾ ਦੁਪੱਟਾ ਆਊਗਾ ਜੀ, ਬਹੁਤ ਸੋਹਣਾ ਜੀ। ਲਓ ਜੀ, ਦੁਪੱਟਾ ਪ੍ਰਿੰਟ ਦੇਖੋ ਜੀ ਕਿੰਨਾ ਸ਼ਾਨਦਾਰ ਹੈ। ਚਾਰ ਕਲਰ ਨੇ। ਲਓ ਜੀ, ਇੱਕ ਵਾਰ ਫੇਰ ਦੇਖ ਲਓ ਕਲਰ, ਚਾਰੇ ਕਲਰ ਬਹੁਤ ਸੋਹਣੇ ਨੇ। ਜਲਦੀ ਜਲਦੀ ਸਕਰੀਨਸ਼ਾਟ ਲਈ ਚਲੋ, ਬੁੱਕ ਕਰ ਚਲੋ ਜੀ। ਬਹੁਤ ਪਿਆਰੇ ਕਲਰ ਆਏ ਨੇ ਜੀ, ਚਾਰੇ ਕਲਰ ਬਹੁਤ ਸੋਹਣੇ ਨੇ। ਲਓ ਜੀ, ਪ੍ਰਾਈਸ ਸੋਲਾਂ ਸੌ ਪੰਜਾਹ ਓਨਲੀ ਜੀ, ਓਨਲੀ ਸੋਲਾਂ ਸੌ ਪੰਜਾਹ ਰੁਪਏ ਰੇਂਜ ਦੇ ਵਿੱਚ ਹੈ WOOMADE brand.